ਫਤਿਹ, ਸਿੰਘਾਂ ਦੇ ਰਕਤ ਵੀ ਫਤਿਹ, ਸਿੰਘਾਂ ਦੀ ਜੰਗ ਵੀ ਫਤਿਹ, ਸਿੰਘਾਂ ਦੀ ਸਰਹੰਦ ਵੀ ਫਤਿਹ, ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਸਿੰਘਾਂ ਦੀ ਫਤਿਹ ਹੀ ਫਤਿਹ। ਜਿਨ੍ਹਾਂ ਦੀ ਜ਼ੁਬਾਨ ਤੇ ਫਤਿਹ, ਉਹਨਾਂ ਦੀ ਜ਼ਹਾਨ ਤੇ ਫਤਿਹ। ਸੋ ਬੜੀ ਮਿਹਰਬਾਨੀ ਬੀਬਾ ਜਸਪਾਲ ਜੱਸੀ ਜੀ, ਉਹ ਮੰਚ ਤੇ ਪਹੁੰਚ ਗਏ ਨੇ। ਪਰ ਸਾਡੇ ਬਹੁਤ ਸਤਿਕਾਰਯੋਗ ਵੀਰ ਜਿਨ੍ਹਾਂ ਦਾ ਅੱਜ ਸਨਮਾਨ ਵੀ ਇੱਥੇ ਕੀਤਾ ਗਿਆ, ਬਹੁਤ ਹੀ ਵਧੀਆ, ਬਹੁਤ ਕਮਾਲ ਦੇ ਗੀਤਕਾਰ, ਜਿਨ੍ਹਾਂ ਦੇ ਗੀਤਾਂ ਦੀ ਔਰ ਉਹਨਾਂ ਨੂੰ ਜ਼ਿਆਦਾਤਰ ਬਾਲੀਵੁੱਡ ਗੀਤਕਾਰ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। ਸੋ ਸਾਡੇ ਵੀਰ ਕੁਲਦੀਪ ਕੰਡਿਆਰਾ ਜੀ, ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀ ਲਾ ਦਿਓ। ਕੁਲਦੀਪ ਕੰਡਿਆਰਾ ਵੀਰ, ਉਹ ਜਿਵੇਂ ਕਿ ਯਾਰਾ ਵੇ ਯਾਰਾ, ਕਰਮਜੀਤ ਅਨਮੋਲ ਬਾਈ ਹੋਰਾਂ ਦੇ ਬਹੁਤ ਸਾਰੇ ਗੀਤ ਨੇ, ਬਹੁਤ ਸਾਰੀਆਂ ਫਿਲਮਾਂ 'ਚ, ਨਿੱਕਾ ਜੈਲਦਾਰ ਵਨ ਚ ਟੂ ਟਾਈਟਲ ਗੀਤ ਹੈ, ਰੱਬਾ ਰੱਬਾ ਮੀਂਹ ਬਰਸਾ, ਨਛੱਤਰ ਗਿੱਲ, ਹੋਰ ਬਹੁਤ ਸਾਰੇ ਗੀਤ। ਕੰਡਿਆਰਾ ਜੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਣੇ ਤੋਂ ਗੀਤ ਸੁਣਾ ਕੇ ਜਾਣ। ਉਸ ਤੋਂ ਬਾਅਦ ਨਾਲ ਦੀ ਨਾਲ ਜਸਪਾਲ ਜੱਸੀ ਜੀ, ਇਹਨਾਂ ਨੇ ਬਸ ਚੰਦ ਆਪਣੇ ਗੀਤ ਤੁਹਾਡੇ ਰੂਬਰੂ ਕਰਨਾ।
ਆਪਣੀ ਮਾਂ ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸੌ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਸੋਹਣਿਆ ਸੱਜਣਾ ਜੇ ਤੇਰੇ ਪਿਆਰੀ ਨਾ ਹੁੰਦੀ, ਰੂਹ ਵਿੱਚ ਵਸਿਆ ਤੂੰ ਜਿਸ ਦਿਨ ਦਾ ਚੰਨ ਵਰਗਿਆ ਵੇ, ਅੰਦਰ ਸਾਰਾ ਸੱਜਣਾ ਚਾਨਣ ਨਾਲ ਭਰ ਗਿਆ ਵੇ। ਹੁੰਦੀ ਸੌ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ, ਸੌ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਪਸੰਦ ਕੀਤਾ ਯਾਰਾ ਵੇ, ਸੋ ਮੁਖੜਾ ਅੰਤਰਾ ਯਾਰਾ ਯਾਰਾ ਵੇ। ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ, ਓ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ।
ਕੰਡੇ ਤੇਰੇ ਰਾਹ ਤੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਕੰਡੇ ਤੇਰੇ ਰਾਹ ਤੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਮੱਛਲੀ ਬੁੱਲੀਆਂ ਨਾਲ ਛੁਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ। ਜੀ ਬਹੁਤ ਸਾਰਾ ਪਿਆਰ ਸਤਿਕਾਰ ਬਾਈ ਹਰਮੀਤ ਸਿੰਘ, ਸਾਡੇ ਬਾਈ ਜੀ ਸਾਧੂ ਰਮਾਣਾ ਜੀ, ਇੱਕ ਸੰਗੀਤਕ ਘਰਾਣਾ ਰਮਾਣੇ ਤੋਂ ਬਾਈ ਬਚਿੱਤਰ ਰਮਾਣੇ ਹੋਰੀ। ਸੋ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਸਾਡੇ ਬਾਪੂ ਜੀ ਛਿੰਦਰ ਨਥਾਣਾ ਜੀ, ਬਾਈ ਕੁਲਦੀਪ ਕਮਲ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ।
ਤਾੜੀ ਮਾਰ ਦਿਓ ਕੁਲਦੀਪ ਕੰਡਿਆਲਾ ਦੇ ਨਾਲ। ਜਵਾਬ ਨਹੀਂ ਪੰਜਾਬਣੇ, ਤੇਰਾ ਨਹੀਂ ਉਹ ਜੱਗ ਤੇ ਜਵਾਬ ਨਹੀਂ ਪੰਜਾਬਣੇ। ਪੀਲਾ ਸੂਟ ਪਾ ਕੇ ਤੂੰ ਸਰੋਂ ਦਾ ਫੁੱਲ ਲੱਗਦੀ, ਲਾਲ ਪਾ ਕੇ ਲੱਗਦੀ ਗੁਲਾਬ ਨਹੀਂ ਪੰਜਾਬਣੇ। ਤੇਰਾ ਨਹੀਂ ਉਹ ਜੱਗ ਤੇ ਜਵਾਬ ਨਹੀਂ ਪੰਜਾਬਣੇ।